ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab sekhon ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਟੇਸਟੀ ਤੇ ਝਟਪਟ ਬਣਨ ਵਾਲਾ ਨਾਸ਼ਤਾ। ਇਹ ਆਪਾਂ ਆਲੂ ਤੇ ਬ੍ਰੈਡ ਤੋਂ ਤਿਆਰ ਕਰਾਂਗੇ ਤੇ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦਾ ਹੈ ਤੇ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਉਂਦਾ ਹੈ। ਚਲੋ ਆਪਾਂ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਬੋਇਲ ਆਲੂ ਲਏ ਹਨ। ਇਹ ਆਪਾਂ ਛੇ ਬੋਇਲ ਆਲੂ ਲਏ ਹਨ ਤੇ ਇਹਨਾਂ ਦੇ ਲਈ ਹੁਣ ਆਪਾਂ ਤਿੰਨ ਇੱਥੇ ਬ੍ਰੈਡ ਦੇ ਪੀਸ ਲਵਾਂਗੇ ਤੇ ਉਹਨਾਂ ਦੀਆਂ ਸਾਈਡਾਂ ਨੂੰ ਆਪਾਂ ਇਸ ਤਰ੍ਹਾਂ ਕੱਟ ਦਵਾਂਗੇ। ਇਹ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦਾ ਹੈ। ਇਹ ਆਪਾਂ ਬੱਚਿਆਂ ਨੂੰ ਟਿਫਨ ਬਾਕਸ ਦੇ ਵਿੱਚ ਵੀ ਦੇ ਸਕਦੇ ਹਾਂ ਤੇ ਆਪਾਂ ਸਨੈਕਸ ਦੇ ਤੌਰ ਤੇ ਵੀ ਇਹਨਾਂ ਨੂੰ ਖਾ ਸਕਦੇ ਹਾਂ। ਸਭ ਨੂੰ ਇਹ ਬਹੁਤ ਜ਼ਿਆਦਾ ਪਸੰਦ ਵੀ ਆਉਂਦਾ ਹੈ। ਇਸ ਤਰ੍ਹਾਂ ਆਪਾਂ ਬ੍ਰੈਡ ਦੀਆਂ ਚਾਰੇ ਸਾਈਡਾਂ ਉਤਾਰ ਦੇਣੀਆਂ ਹਨ ਤੇ ਹੁਣ ਇਹਨਾਂ ਨੂੰ ਵੀ ਆਪਾਂ ਆਲੂਆਂ ਦੇ ਵਿੱਚ ਹੀ ਪਾ ਦੇਣਾ ਹੈ। ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਹੱਥਾਂ ਦੇ ਨਾਲ ਇਹ ਬਹੁਤ ਹੀ ਜਲਦੀ ਤੇ ਚੰਗੀ ਤਰ੍ਹਾਂ ਮੈਸ਼ ਹੋ ਜਾਂਦੇ ਹਨ। ਮੈਂ ਆਲੂਆਂ ਨੂੰ ਬੋਇਲ ਕਰਕੇ ਛਿੱਲ ਕੇ ਫ੍ਰਿਜ ਵਿੱਚ ਰੱਖ ਲਿਆ ਸੀ। ਇਹ ਨਾਸ਼ਤਾ ਬਣਾਉਣ ਲਈ ਆਲੂਆਂ ਦਾ ਠੰਡਾ ਹੋਣਾ ਬਹੁਤ ਹੀ ਜ਼ਰੂਰੀ ਹੈ। ਜਿੰਨੇ ਆਲੂ ਜ਼ਿਆਦਾ ਠੰਡੇ ਹੋਣਗੇ, ਓਨਾ ਹੀ ਇਹ ਜ਼ਿਆਦਾ ਵਧੀਆ ਨਾਸ਼ਤਾ ਤਿਆਰ ਹੋਵੇਗਾ। ਇੱਥੇ ਆਪਾਂ ਦੋ ਚਮਚ ਕੌਰਨਫਲਾਰ ਦੇ ਪਾ ਲਵਾਂਗੇ। ਜੇਕਰ ਤੁਹਾਡੇ ਕੋਲ ਕੌਰਨਫਲਾਰ ਨਹੀਂ ਹੈ, ਤੁਸੀਂ ਇੱਥੇ ਚਾਵਲ ਦਾ ਆਟਾ ਵੀ ਪਾ ਸਕਦੇ ਹੋ। ਹੁਣ ਇੱਥੇ ਆਪਾਂ ਇੱਕ ਚੌਥਾਈ ਚਮਚ ਮਿਰਚ ਪਾਊਡਰ, ਸਵਾਦ ਅਨੁਸਾਰ ਨਮਕ ਤੇ ਇੱਕ ਚੌਥਾਈ ਚਮਚ ਇਸ ਦੇ ਵਿੱਚ ਆਪਾਂ ਆਮਚੂਰਨ ਪਾਊਡਰ ਪਾਵਾਂਗੇ। ਇਸ ਦੇ ਨਾਲ ਬਹੁਤ ਹੀ ਚਟਪਟਾ ਸਵਾਦ ਆਉਂਦਾ ਹੈ ਤੇ ਥੋੜੇ ਜਿਹੇ ਇਸ ਦੇ ਵਿੱਚ ਆਪਾਂ ਚਿੱਲੀ ਫਲੇਕਸ ਪਾ ਲਵਾਂਗੇ। ਤੇ ਹੁਣ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹ ਦੇਖੋ, ਹੁਣ ਆਪਣੀਆਂ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਮਿਕਸ ਹੋ ਚੁੱਕੀਆਂ ਹਨ। ਹੁਣ ਇਹਨਾਂ ਨੂੰ ਹੋਰ ਜ਼ਿਆਦਾ ਕ੍ਰਿਸਪੀ ਬਣਾਉਣ ਲਈ ਆਪਾਂ ਇਸ ਦੇ ਵਿੱਚ ਬ੍ਰੈਡ ਕ੍ਰਮਸ ਪਾਵਾਂਗੇ। ਇਹ ਬ੍ਰੈਡ ਕ੍ਰਮਸ ਆਪਾਂ ਘਰ ਦੇ ਵਿੱਚ ਹੀ ਬਣਾਏ ਹਨ। ਜਦੋਂ ਵੀ ਆਪਾਂ ਬ੍ਰੈਡ ਦੀ ਕੋਈ ਵੀ ਚੀਜ਼ ਬਣਾਉਂਦੇ ਹਾਂ ਤਾਂ ਉਸ ਦੀਆਂ ਜਦੋਂ ਸਾਈਡਾਂ ਉਤਾਰਦੇ ਹਾਂ ਤਾਂ ਉਹਨਾਂ ਦਾ ਆਪਾਂ ਬ੍ਰੈਡ ਕ੍ਰਮਸ ਬਣਾ ਲੈਂਦੇ ਹਾਂ। ਜੇਕਰ ਆਪਾਂ ਬਾਜ਼ਾਰ ਤੋਂ ਬ੍ਰੈਡ ਕ੍ਰਮਸ ਲੈਂਦੇ ਹਾਂ ਤਾਂ ਉਹ ਕਾਫੀ ਵਾਈਟ ਕਲਰ ਦੇ ਹੁੰਦੇ ਹਨ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਇਸ ਦੇ ਵਿੱਚ ਮਿਕਸ ਕਰ ਲੈਣਾ ਹੈ। ਹੁਣ ਇੱਥੇ ਆਪਾਂ ਇੱਕ ਚਕਲਾ ਲਵਾਂਗੇ ਜਾਂ ਚੌਪਿੰਗ ਬੋਰਡ ਵੀ ਲੈ ਸਕਦੇ ਹਾਂ ਤੇ ਇੱਕ ਥੋੜਾ ਜਿਹਾ ਵੱਡੇ ਸਾਈਜ਼ ਦਾ ਆਪਾਂ ਪੀੜਾ ਲੈ ਕੇ ਉਸ ਨੂੰ ਇਸ ਤਰ੍ਹਾਂ ਹੱਥਾਂ ਦੇ ਨਾਲ ਲੰਬੀ ਤੇ ਗੋਲ ਸ਼ੇਪ ਦਾ ਬਣਾ ਲੈਣਾ ਹੈ। ਇਸ ਤਰ੍ਹਾਂ ਸਾਈਡਾਂ ਤੋਂ ਆਪਾਂ ਇਸ ਨੂੰ ਸੈੱਟ ਕਰੀ ਜਾਵਾਂਗੇ।
ਇਹ ਥੋੜਾ ਜਿਹਾ ਇੱਕ ਸਾਈਡ ਤੋਂ ਮੋਟਾ ਰਹਿ ਗਿਆ ਸੀ, ਇਸ ਨੂੰ ਇਸ ਤਰ੍ਹਾਂ ਹੁਣ ਆਪਾਂ ਕੱਟ ਲਵਾਂਗੇ। ਤੇ ਹੁਣ ਇੱਕ ਆਪਾਂ ਫੋਰਕ ਲਵਾਂਗੇ ਤੇ ਉਸ ਦੇ ਨਾਲ ਇਸ ਤਰ੍ਹਾਂ ਆਪਾਂ ਪ੍ਰੈਸ ਕਰੀ ਜਾਵਾਂਗੇ। ਇਹ ਆਪਣੀਆਂ ਆਲੂ ਤੇ ਬ੍ਰੈਡ ਦੀਆਂ ਬਾਈਟਸ ਬਣ ਕੇ ਰੈਡੀ ਹਨ। ਹੁਣ ਆਪਾਂ ਇਹਨਾਂ ਨੂੰ ਫਰਾਈ ਕਰ ਲਵਾਂਗੇ। ਇਸੇ ਤਰ੍ਹਾਂ ਆਪਾਂ ਵਾਰੀ-ਵਾਰੀ ਸਾਰੇ ਬੈਟਰ ਦਾ ਇਸ ਤਰ੍ਹਾਂ ਬਾਈਟਸ ਤਿਆਰ ਕਰ ਲਵਾਂਗੇ। ਲਓ ਜੀ, ਇਹ ਆਪਣੀਆਂ ਸਾਰੀਆਂ ਬਾਈਟਸ ਆਪਾਂ ਤਿਆਰ ਕਰਕੇ ਰੱਖ ਲਈਆਂ ਹਨ। ਹੁਣ ਆਪਾਂ ਗੈਸ ਦੇ ਉੱਪਰ ਤੇਲ ਰੱਖਾਂਗੇ। ਤੇਲ ਆਪਣਾ ਗਰਮ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਇੱਕ ਇੱਕ ਕਰਕੇ ਇਹਨਾਂ ਨੂੰ ਪਾ ਲਵਾਂਗੇ। ਮੈਂ ਇਹਨਾਂ ਨੂੰ ਬਹੁਤ ਜ਼ਿਆਦਾ ਡੀਪ ਫਰਾਈ ਨਹੀਂ ਕੀਤਾ। ਜੇਕਰ ਤੁਸੀਂ ਚਾਹੋ ਤਾਂ ਇਹਨਾਂ ਨੂੰ ਡੀਪ ਫਰਾਈ ਵੀ ਕਰ ਸਕਦੇ ਹੋ, ਪਰ ਮੈਂ ਇੱਥੇ ਘੱਟ ਹੀ ਤੇਲ ਯੂਜ਼ ਕੀਤਾ ਹੈ। ਹੁਣ ਇਹਨਾਂ ਨੂੰ ਥੋੜੇ ਟਾਈਮ ਦੇ ਲਈ ਇੱਕ ਸਾਈਡ ਤੋਂ ਆਪਾਂ ਪੱਕਣ ਦੇਵਾਂਗੇ ਤੇ ਫਿਰ ਹੌਲੀ-ਹੌਲੀ ਕਰਕੇ ਇਹਨਾਂ ਦੀ ਸਾਈਡ ਪਲਟ ਲਵਾਂਗੇ। ਇਹਨਾਂ ਦੇ ਵਿੱਚ ਆਪਾਂ ਘਰ ਦੇ ਬ੍ਰੈਡ ਕਰਮਸ ਤਿਆਰ ਕੀਤੇ ਹੋਏ ਪਾਏ ਹਨ, ਇਸ ਲਈ ਇਹ ਥੋੜਾ ਜਿਹਾ ਬਰਾਊਨ ਸ਼ੇਡ ਦੇ ਬਣੇ ਹਨ। ਜੇਕਰ ਆਪਾਂ ਬ੍ਰੈਡ ਕਰਮਸ ਨਹੀਂ ਪਾਉਂਦੇ ਤਾਂ ਇਹ ਬਹੁਤ ਹੀ ਵਧੀਆ ਕਲਰ ਦੇ ਬਣ ਜਾਂਦੇ ਹਨ, ਬਟ ਇਸ ਦੇ ਨਾਲ ਇਹ ਬਹੁਤ ਹੀ ਕ੍ਰਿਸਪੀ ਵੀ ਬਣਦੇ ਹਨ ਤੇ ਟੇਸਟੀ ਵੀ ਬਣਦੇ ਹਨ। ਇਸ ਤਰ੍ਹਾਂ ਆਪਾਂ ਇਹਨਾਂ ਦੀ ਸਾਰੀਆਂ ਸਾਈਡਾਂ ਪਲਟ ਲਈਆਂ ਹਨ। ਹੁਣ ਦੂਸਰੀ ਸਾਈਡ ਤੋਂ ਵੀ ਇਹਨਾਂ ਨੂੰ ਆਪਾਂ ਫਰਾਈ ਕਰ ਲਵਾਂਗੇ। ਇਹ ਆਪਾਂ ਲੋ ਫਲੇਮ ਦੇ ਉੱਪਰ ਹੀ ਫਰਾਈ ਕਰਾਂਗੇ। ਇਹ ਦੇਖੋ, ਹੁਣ ਆਪਣੇ ਬਾਈਟਸ ਕਿੰਨੀਆਂ ਵਧੀਆ ਬਣ ਕੇ ਤਿਆਰ ਹੋ ਚੁੱਕੀਆਂ ਹਨ ਤੇ ਕਿੰਨਾ ਇਹਨਾਂ ਦਾ ਵਧੀਆ ਕਲਰ ਵੀ ਆਇਆ ਹੈ। ਹੁਣ ਆਪਾਂ ਇਹਨਾਂ ਨੂੰ ਕੜਾਈ ਦੇ ਵਿੱਚੋਂ ਕੱਢ ਲਵਾਂਗੇ। ਇਸੇ ਤਰ੍ਹਾਂ ਬਾਕੀ ਬਾਈਟਸ ਵੀ ਆਪਾਂ ਫਰਾਈ ਕਰ ਲਵਾਂਗੇ।
ਇਹ ਦੇਖੋ, ਆਪਣਾ ਬਹੁਤ ਹੀ ਵਧੀਆ ਨਾਸ਼ਤਾ ਬਣ ਕੇ ਤਿਆਰ ਹੋ ਚੁੱਕਾ ਹੈ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ, ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇਹ ਦੇਖੋ ਜੀ, ਕਿੰਨੇ ਵਧੀਆ ਕ੍ਰਿਸਪੀ ਕ੍ਰਿਸਪੀ ਆਪਣੀਆਂ ਬਾਈਟਸ ਬਣ ਕੇ ਤਿਆਰ ਹਨ। ਹੁਣ ਆਪਾਂ ਇਹਨਾਂ ਨੂੰ ਇੰਜੋਏ ਕਰਾਂਗੇ। ਤੁਸੀਂ ਬਣਾਇਓ, ਖਾਇਓ ਤੇ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਵਿੱਚ। ਧੰਨਵਾਦ।